DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਬੀਤੀ ਰਾਤ ਜਿੱਥੇ ਪੂਰੇ ਦੇਸ਼ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਸੀ, ਉੱਥੇ ਹੀ ਚੱਪੇ ਚੱਪੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਜਿਹੜਾ ਮੌਜੂਦ ਸੀ, ਭਾਰੀ ਪੁਲਿਸ ਬਲ ਪੂਰੇ ਸ਼ਹਿਰਾਂ ਦੇ ਵਿੱਚ ਰਾਉਂਡ ਦੇ ਰਿਹਾ ਸੀਗਾ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸੜਕਾਂ ਦੇ ਉੱਪਰ ਆਏ ਔਰ ਉਹਨਾਂ ਨੇ ਮੰਦਰਾਂ ਦੇ ਵਿੱਚ ਜਾ ਕੇ ਮੱਥਾ ਟੇਕਿਆ। ਪਰ ਇਸੇ ਵਿਚਕਾਰ ਫਗਵਾੜਾ ਦੇ ਵਿੱਚ ਇੱਕ ਐਸੀ ਘਟਨਾ ਵਾਪਰਦੀ ਹੈ ਜਿਸ ਦੇ ਵਿੱਚ ਕੁਝ ਲੁਟੇਰੇ ਇੱਕ ਮੈਡੀਕਲ ਸਟੋਰ ਤੇ ਪਹੁੰਚਦੇ ਨੇ। ਦਰਅਸਲ ਫਗਵਾੜਾ ਦੇ ਹਰਗੋਬਿੰਦ ਨਗਰ ਦੇ ਵਿੱਚ ਇੱਕ ਮੈਡੀਕਲ ਸਟੋਰ ਹੈ, ਬਾਂਸਲ ਮੈਡੀਕਲ ਸਟੋਰ, ਜਿੱਥੇ ਤਿੰਨ ਲੁਟੇਰੇ ਬਾਈਕ ਦੇ ਉੱਪਰ ਪਹੁੰਚਦੇ ਨੇ। ਇੱਕ ਬਾਹਰ ਖੜਾ ਰਹਿੰਦਾ ਹੈ ਔਰ ਦੋ ਮੈਡੀਕਲ ਸਟੋਰ ਦੇ ਅੰਦਰ ਜਾ ਕੇ ਇੱਕ ਜਣਾ ਮੈਡੀਕਲ ਸਟੋਰ ਦੇ ਮਾਲਕ ਦੇ ਸਿਰ ਦੇ ਉੱਪਰ ਬੰਦੂਕ ਤਾਨ ਦਿੰਦਾ ਹੈ ਔਰ ਦੂਸਰੇ ਦੇ ਵੱਲੋਂ ਗੱਲੇ ਦੇ ਵਿੱਚੋਂ 50,000 ਰੁਪਏ ਕੱਢ ਲਏ ਜਾਂਦੇ ਨੇ। ਸੋ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, CCTV ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਸ ਟਾਈਮ ਚੋਰ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ, ਜਿਸ ਟਾਈਮ ਪੂਰੇ ਬਾਜ਼ਾਰਾਂ ਦੇ ਵਿੱਚ ਰਸ਼ ਦੇਖਣ ਨੂੰ ਮਿਲ ਰਿਹਾ ਸੀ ਔਰ ਪੁਲਿਸ ਪ੍ਰਸ਼ਾਸਨ ਚੱਪੇ ਚੱਪੇ ਦੇ ਉੱਤੇ ਖੜਾ ਹੋਇਆ ਨਜ਼ਰ ਆ ਰਿਹਾ। ਪਰ ਉਸ ਦੇ ਬਾਵਜੂਦ ਵੀ ਚੋਰਾਂ ਦੇ ਜਿਹੜੇ ਹੌਸਲੇ ਸੀ ਉਹ ਕਿੰਨੇ ਬੁਲੰਦ ਸੀ, ਉਹਨਾਂ ਦੇ ਵੱਲੋਂ ਸ਼ਰੇਆਮ ਜਾ ਕੇ ਰਾਤ ਨੂੰ 9 ਵੱਜ ਕੇ 9:15 ਦੇ ਕਰੀਬ, 9:30 ਦੇ ਕਰੀਬ ਦੀ ਇਹ ਘਟਨਾ ਹੈ, ਜਦੋਂ ਚੋਰ ਜਾ ਕੇ ਦੁਕਾਨ ਦੇ ਵਿੱਚ ਗੱਲੇ ਤੋਂ 50,000 ਰੁਪਏ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤੇ CCTV ਤਸਵੀਰ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਉਸ ਮਾਲਕ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ ਜਿਹੜਾ ਦੁਕਾਨ ਦਾ ਮਾਲਕ ਹੈ, ਔਰ ਦੂਸਰਾ ਚੋਰ ਜਿਹੜਾ ਗੱਲੇ ਦੇ ਵਿੱਚੋਂ ਪੈਸੇ ਕੱਢਦਾ ਹੋਇਆ ਨਜ਼ਰ ਆ ਰਿਹਾ। ਸੋ ਬੇਖੌਫ ਹੋ ਗਿਆ ਔਰ ਇੱਕ ਇਹਨਾਂ ਦਾ ਸਾਥੀ ਜਿਹੜਾ ਉਹ ਬਾਹਰ ਖੜਾ ਹੈ ਬਾਈਕ ਦੇ ਉੱਪਰ, ਉਹ ਬਾਈਕ ਦੇ ਉੱਪਰ ਆ ਕੇ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਕੇ ਜਾਂਦੇ ਨੇ। ਸੋ ਹੁਣ ਆਲੇ ਦੁਆਲੇ ਦੇ ਜਿਹੜੇ ਦੁਕਾਨਾਂ ਦੇ ਮਾਲਕ ਨੇ ਜਾਂ ਮੈਡੀਕਲ ਐਸੋਸੀਏਸ਼ਨ ਦੇ ਜਿਹੜੇ ਲੋਕ ਨੇ, ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਨੇ, ਇਹਨਾਂ ਦੇ ਵੱਲੋਂ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਐਸੀਆਂ ਘਟਨਾਵਾਂ ਨਾ ਵਾਪਰਨ, ਐਸੀਆਂ ਘਟਨਾਵਾਂ ਦੇ ਉੱਤੇ ਨੱਥ ਪਾਈ ਜਾਏ। ਔਰ ਇਸ ਮੌਕੇ ਦੇ ਉੱਤੇ ਜਿਹੜੇ ਦੁਕਾਨ ਦੇ ਮਾਲਕ ਨੇ ਉਹਨਾਂ ਨੇ ਕੀ ਕਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, 9:15, 25 ਮਿੰਟ, 9:25 ਟਾਈਮ ਸੀ ਜੀ।
ਹੂੰ ਹੂੰ
ਮੈਂ ਇਕੱਲਾ ਦੁਕਾਨ 'ਤੇ ਬੈਠਾ ਸੀ ਤਾਂ ਤਿੰਨ ਬੰਦੇ ਆਏ ਤੇ ਉਹ ਆ ਕੇ ਮੈਨੂੰ ਗਨ ਪੁਆਇੰਟ 'ਤੇ ਕਹਿੰਦੇ, ਜੋ ਹੈਗਾ ਤੁਹਾਨੂੰ ਦੇ ਦਿਓ ਮੈਨੂੰ।
ਅੱਛਾ ਜੀ।
ਤੇ ਮੈਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਉਹ ਕਾਊਂਟਰ ਟੱਪ ਕੇ ਅੰਦਰ ਬੰਦਾ ਅੰਦਰ ਆ ਗਿਆ ਤੇ ਉਹ ਜਿੰਨਾ ਗੱਲਾ ਹੀ ਪੈਸਾ ਸੀ ਉਹ ਸਾਰੇ ਚੱਕ ਕੇ ਲੈ ਗਏ।
ਕਿੰਨਾ ਕੁ ਸੀ ਲੱਗਦਾ ਕੈਸ਼?
40-50 ਹਜ਼ਾਰ ਦੇ ਕਰੀਬ ਸੀ ਜੀ।
ਅੱਛਾ ਜੀ। ਕਾਹਤੇ ਆਏ ਸੀ ਉਹ ਬੰਦੇ?
ਮੋਟਰਸਾਈਕਲ ਤੇ ਸੀ ਜੀ।
ਕੀ ਕਿੰਨੇ ਉਹਨਾਂ ਕੋਲ ਕੀ ਹਥਿਆਰ ਕੀ ਸੀ ਉਹਨਾਂ ਕੋਲ?
ਗਨ ਸੀਗੀ ਜੀ।
ਪਿਸਟਲ ਸੀ?
ਪਿਸਟਲ ਸੀ, ਪਿਸਟਲ।
ਪਿਸਟਲ। ਕਿੰਨੇ ਪਿਸਟਲ ਸੀ?
ਇੱਕ ਪਿਸਟਲ ਸੀ, ਇੱਕ ਮੁੰਡੇ ਕੋਲ ਪਿਸਟਲ ਸੀ, ਦੂਜਾ ਬੰਦਾ ਮੈਨੂੰ ਉਹ ਪੈਸੇ ਕੱਢਦਾ ਪਿਆ ਸੀ।
ਹਾਂ। ਅੱਛਾ।
ਮੂੰਹ ਬੰਦ ਸੀ ਜੀ।
ਮੂੰਹ ਬੰਦ ਸੀ। ਆਏ ਕਿੱਧਰੋਂ? ਮੇਨ ਰੋਡ ਤੋਂ ਸਾਰੇ?
ਤੇ ਇੱਧਰੋਂ ਆਏ ਜੀ ਬਸ।
ਅੱਛਾ।
ਤੇ ਇੱਧਰ ਚੱਲ ਗਏ।
ਕਾਹਤੇ ਸੀ ਉਹ?
ਇਹ ਮੋਟਰਸਾਈਕਲ ਤੇ ਜੀ।
ਮੋਟਰਸਾਈਕਲ 'ਤੇ। ਕੀ ਤੁਹਾਡੇ ਸੀਸੀ ਕੈਮਰੇ 'ਚ ਆਏ ਹੋਣਗੇ ਉਹ?
ਹਾਂਜੀ, ਆਏ ਹੈ ਜੀ।
ਕੀ ਕਹਿਣਾ ਚਾਹੁੰਦੇ ਪੁਲਿਸ ਨੂੰ, ਜਿੱਦਾਂ ਅੱਜ ਬੜਾ ਵੱਡਾ ਤਿਉਹਾਰ ਦਾ ਦਿਨ ਆ, ਬੜੀ ਪੁਲਿਸ ਜਗ੍ਹਾ ਜਗ੍ਹਾ ਪੁਲਿਸ ਆ, ਕੀ ਕਹਿਣਾ ਚਾਹੁੰਦੇ ਪੁਲਿਸ ਦੇ?
ਸਰ, ਪੁਲਿਸ ਆਪਣੀ ਡਿਊਟੀ ਕਰਦੀ ਪਈ ਹੈ, ਪਰ ਸਾਡੀ ਸਿਕਿਉਰਿਟੀ ਤਾਂ ਕੁਝ ਹੈ ਨਹੀਂ ਜੀ।
ਕੀ ਤੁਹਾਡੇ ਮਾਰਿਆ ਉਹਨਾਂ ਨੇ ਕੁਛ?
ਪੁਲਿਸ ਬਸ ਹੱਥੋਂ ਪਾਈ ਥੋੜ੍ਹੀ ਬਹੁਤ ਮੇਰੇ ਨਾਲ ਹੋਈ ਹੈ ਜੀ, ਬਸ ਆਹੀ ਹੋਈ ਹੈ।
ਹੂੰ ਹੂੰ।
ਹੋਰ ਕੀ ਲੈ ਗਏ?
ਬਸ ਪੈਸੇ ਲੈ ਕੇ ਗਏ ਜਿੰਨੇ ਸੀ ਗੱਲੇ, ਜਿੰਨੇ ਪੈਸੇ ਸਾਰੇ ਲੈ ਗਏ ਵੀ ਜੋ ਪੈਸਾ ਕੇ ਦੇ ਦਿਓ।
ਕੀ ਕਿਹਾ ਕਿ ਉਹਨਾਂ ਨੇ ਤੁਹਾਨੂੰ ਜਦੋਂ ਅੰਦਰ ਵੜੇ? ਅੱਛਾ, ਤਤਕਾਲ।
ਪਿਸਟਲ ਦਿਖਾ ਕੇ ਉਹਨਾਂ ਨੇ ਤੋਂ ਮੰਗ ਲਏ ਪੈਸੇ ਮੇਰੇ।
ਅੱਛਾ, ਇਹ ਕਾਊਂਟਰ ਟੱਪ ਕੇ ਅੰਦਰ ਆ ਗਏ ਸੀ ਬੰਦੇ?
ਹਾਂਜੀ, ਕਾਊਂਟਰ ਟੱਪ ਕੇ ਅੰਦਰ ਆਏ ਦੂਜਾ ਬੰਦਾ।
ਇੱਕ ਬੰਦਾ ਕਾਊਂਟਰ ਟੱਪ ਕੇ ਆ ਗਿਆ ਜੀ ਅੰਦਰ, ਇੱਕ ਬੰਦੇ ਨੇ ਇਹਨਾਂ ਨੂੰ ਗਨ ਪੁਆਇੰਟ ਤੇ ਲਈ ਰੱਖਿਆ ਉਨੀ ਦੇਰ ਵਾਸਤੇ, ਜਿੰਨੀ ਦੇਰ ਉਹਨੇ ਗੱਲੇ 'ਚੋਂ ਪੈਸੇ ਕੱਢ ਨਹੀਂ ਲਏ।
ਹੂੰ। ਅੱਛਾ, ਗਨ ਰੱਖੀ ਰੱਖੀ। ਤੇ ਆਲੇ ਦੁਆਲੇ ਕੋਈ ਫੋਰਸ ਇੱਥੇ ਹੈ ਸੀ ਕੋਈ ਆਲੇ ਦੁਆਲੇ ਲੱਗਦਾ ਕੋਈ ਪੁਲਿਸ?
ਨਹੀਂ ਜੀ, ਕੁਛ ਨਹੀਂ ਸੀ।
ਪੁਲਿਸ ਕਿੰਨੇ ਚਿਰ ਬਾਅਦ ਆਈ ਸੀ?
10-15 ਮਿੰਟ ਬਾਅਦ ਹੀ ਆਈ।
ਤੇ ਤਕਰੀਬਨ 9:25 ਮਿੰਟ ਟਾਈਮ ਸੀਗਾ। ਸਾਡੇ ਬਾਂਸਲ ਮੈਡੀਕਲ ਪ੍ਰੋਪਰਾਈਟਰ ਜਿਹੜੇ ਪਾਰਟਨਰ ਰਮੇਸ਼ ਕੁਮਾਰ ਬਾਂਸਲ ਜੀ ਇਕੱਲੇ ਸੀ ਦੁਕਾਨ ਤੇ। ਤਿੰਨ ਬੰਦੇ ਆਏ ਆ, ਉਹਨਾਂ ਨੇ ਮੂੰਹ ਬੰਨੇ ਸੀਗੇ, ਰਿਵਾਲਵਰ ਦੀ ਨੋਕ ਤੇ ਸਾਰਾ ਲੁੱਟ ਕੇ ਲੈ ਗਏ ਆ। ਉਹਨੇ ਮੁੰਡੇ ਨੇ ਬਹੁਤ ਜਦੋਜਹਿਦ ਕੀਤੀ ਆ, ਲੜਨ ਦੀ ਕੋਸ਼ਿਸ਼ ਕੀਤੀ ਆ, ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਆ। ਉਹਨੇ ਸਟੂਲ ਵੀ ਚੱਕਿਆ ਵਾ, ਉਹਨਾਂ ਕੋਲ ਗਨ ਸੀਗੀ ਤੇ ਸਾਰਾ ਅੰਦਰ ਕਾਊਂਟਰ ਤੇ ਛਾਲ ਮਾਰ ਕੇ ਸਾਰਾ ਜਿੰਨਾ ਕੈਸ਼ ਸੀ 40, 50, 60 ਹਜ਼ਾਰ ਰੁਪਇਆ ਕੱਢ ਕੇ ਲੈ ਗਏ। ਇੱਧਰੋਂ ਜਾਣ ਲੱਗੇ ਤਾਂ ਸਪਰਾ ਸਾਹਿਬ ਵੱਲੋਂ ਆਏ ਇੱਧਰੋਂ ਹੈਗੇ ਆ ਸਿਲਮਾ ਰੋਡ ਤੋਂ।
ਸਰ, ਕਿੰਨੇ ਵਿਅਕਤੀ ਆਏ ਸੀਗੇ?
ਤਿੰਨ ਬੰਦੇ।
ਤਿੰਨ ਬੰਦੇ ਕਾਹਤੇ ਆਏ ਸੀਗੇ ਸਰ?
ਮੋਟਰਸਾਈਕਲ
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਕੀਤੀ ਇੱਕ ਪੁਲਿਸ ਆਈ ਹੋਈ ਹੈ, ਮੌਕੇ ਆਈ ਹੋਈ ਹੈ।
ਕੰਪਲੇਂਟ ਪਾਈ ਸੀ?
ਹਾਂਜੀ।
ਇਹ ਮੈਡੀਕਲ ਸ਼ਾਪ ਤੇ ਆਏ ਸੀ। ਇੱਥੇ ਪਤਾ ਲੱਗਿਆ ਸੀ ਕਿ ਇੱਥੇ ਪਲਸਰ ਦੇ ਮੋਟਰਸਾਈਕਲ ਆਏ ਸੀ ਬੰਦੇ ਤਿੰਨ ਜਣੇ, ਜਿਹਨਾਂ ਇੱਥੋਂ ਉਹ ਕਰਕੇ ਲੈ ਕੇ ਗਏ ਨੇ ਇਹਨਾਂ ਤੋਂ।
ਸਰ, ਕਿੰਨੀ ਖੋਹ ਲੈ ਗਏ?
ਅਜੇ ਫਿਲਹਾਲ ਤਾਂ ਇਹ 50,000 ਦੱਸ ਰਹੇ, ਬਾਕੀ ਬਾਅਦ ਚੋਂ ਜੋ ਤਫਤੀਸ਼ ਦੇ ਅੰਦਰ ਆਊਗੀ ਉਸ ਤੋਂ ਦੱਸਿਆ ਜਾਊਗਾ।
ਸਰ, ਕੋਈ ਗਨ ਪੁਆਇੰਟ ਤੇ ਲੈ ਗਏ ਜਾਂ ਕਿੱਦਾਂ?
ਹਾਂ ਜੀ, ਵੀਡੀਓ ਦੇਖ ਰਹੇ ਆ, ਇਹ ਕਹਿ ਤਾਂ ਇਹੀ ਰਹੇ ਨੇ, ਬਾਕੀ ਜੋ ਵੀਡੀਓ ਤਫਤੀਸ਼ ਤੋਂ ਬਾਅਦ ਪਤਾ ਲੱਗੂ।
CCTV ਕੈਮਰੇ 'ਚ ਆਏ ਬੰਦੇ?
CCTV ਕੈਮਰੇ ਮਿਲੇ ਨੇ ਤੇ ਹੁਣ ਉਹਨਾਂ ਦੀ ਜਲਦੀ ਜਲਦੀ ਭਾਲ।
ਸਰ, ਕਿਸ ਉੱਪਰ ਰੋਡ ਦੇ ਉੱਪਰ ਦੁਕਾਨ ਹੈ?
ਇਹ ਹਰਗੋਬਿੰਦ ਨਗਰ ਰੋਡ ਤੇ ਹੀ ਹੈ।
ਕਾਹਦੀ ਦੁਕਾਨ ਹੈ ਸਰ?
ਇਹ ਮੈਡੀਕਲ ਸ਼ਾਪ ਹੈ, ਵਿੱਚ ਮਿਕਸ ਦਾ ਸਮਾਨ ਹੈ ਤੇ ਉਸ ਦੁਕਾਨ ਤੋਂ ਲੈ ਕੇ ਆਏ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।